ਇਹ ਹਾਲ ਮੁੱਖ ਮੰਤਰੀ ਤੀਰਥ ਯਾਤਰਾ ਵਾਲੀ ਬੱਸ ਦੇ ਨੇ, ਜੋ ਸ਼ਰਧਾਲੂਆਂ ਨੂੰ ਅੰਮ੍ਰਿਤਸਰ ਸਾਹਿਬ ਦਰਸ਼ਨਾਂ ਲਈ ਲੈ ਕੇ ਜਾ ਰਹੀ ਸੀ। ਪਰ ਪਟਿਆਲਾ ਦੇ ਪਿੰਡ ਲਾਛੜੂ ਤੋਂ ਰਵਾਨਾ ਹੋਈ ਬੱਸ ਅੱਜ ਸਵੇਰੇ ਹਾਦਸੇ ਦਾ ਸ਼ਿਕਾਰ ਹੋ ਗਈ। 60 ਸਵਾਰੀਆਂ ਨੂੰ ਲੈ ਕੇ ਜਾ ਰਹੀ ਬੱਸ ਦਾ ਇਹ ਹਾਲ ਹੋਇਆ ਕਿ ਸ਼ਰਧਾਲੂ ਤੀਰਥ ਸਥਾਨ ਤੇ ਪਹੁੰਚਣ ਤੋਂ ਪਹਿਲਾਂ ਹੀ ਰੱਬ ਰੱਬ ਕਰਨ ਲੱਗੇ। ਹਾਦਸਾ ਫਤਿਹਗੜ੍ਹ ਸਾਹਿਬ ਦੇ ਪਿੰਡ ਸਾਧੂਗੜ੍ਹ ਦੇ ਨੇੜੇ ਵਾਪਰਿਆ, ਜਿਸ ਵਿੱਚ ਕਰੀਬ 1.5 ਦਰਜਨ ਯਾਤਰੂ ਜ਼ਖਮੀ ਹੋ ਗਏ। ਬੱਸ ਦੇ ਡਰਾਈਵਰ ਮੁਤਾਬਕ ਸਾਹਮਣੇ ਆ ਰਹੇ ਇੱਕ ਟਰੱਕ ਡਰਾਈਵਰ ਦੀ ਗਲਤੀ ਦੇ ਕਾਰਨ ਹਾਦਸਾ ਵਾਪਰਿਆ। ਇਹ ਟਰੱਕ ਅਚਾਨਕ ਹੀ ਬੱਸ ਦੇ ਸਾਹਮਣੇ ਆ ਗਿਆ ਸੀ। ਡਰਾਈਵਰ ਨੇ ਬੱਸ ਨੂੰ ਬਚਾਉਣ ਦੇ ਲਈ ਬ੍ਰੇਕ ਲਾਈ ਤਾਂ ਸੰਤੁਲਨ ਵਿਗੜਨ ਦੇ ਕਾਰਨ ਬੱਸ ਬੇਕਾਬੂ ਹੋ ਕੇ ਓਵਰਬ੍ਰਿਜ ਤੋਂ ਥੱਲੇ ਜਾ ਡਿੱਗੀ।
ਇੱਥੇ ਆ ਕੇ ਟਰੱਕ ਵਾਲੇ ਨੇ ਸਾਈਡ ਦਬਾਤੀ ਸਾਨੂੰ।
ਸਾਈਡ ਦਬਾਤੀ।
ਹਾਂ, ਪਹਿਲੇ ਤਾਂ ਪਰਲੀ ਸਾਈਡ ਸੀਗਾ ਉਹ।
ਅੱਛਾ ਜੀ।
ਇੱਕ ਲਗਤੀ ਗੱਡੀ ਇੱਧਰ ਨੂੰ ਕੱਢਤੀ ਇਹਨੇ। ਮੈਂ ਆਪਣੀ ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ। ਜਦ 60 ਸਵਾਰੀਆਂ ਹੈਗੀਆਂ, 55 60 ਸਵਾਰੀਆਂ। ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ, ਗੱਡੀ ਪਲਟ ਗਈ ਇੱਧਰ ਆ ਗਈ।
ਬੱਸ ਤਕਰੀਬਨ ਮੇਨ ਰੋਡ ਤੇ ਜਾ ਰਹੀ ਸੀ ਜੀ। ਇਹ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ।
ਮੈਂ ਤਾਂ ਜਦੀ ਪਤਾ ਲੱਗਿਆ।
ਜਦੀ ਪਤਾ ਲੱਗਿਆ ਵੀ ਬੱਸ ਗੇੜੇ ਖਾ ਗਈ ਬਸ ਇੱਕ ਲਖਤ, ਜਿਸ ਤਰ੍ਹਾਂ ਕੋਈ ਅਚਾਨਕ ਹੀ ਕੋਈ ਚੀਜ਼ ਮੂਹਰੇ ਆ ਗਈ, ਕੁਝ ਵੀ ਐਸੀ ਹੋਈ।
ਇਹ ਮੇਰਾ ਢੂਹੀ ਪਰ ਲੱਗੀ ਜੀ, ਗੁੱਡੀਆਂ ਦਾ ਵੀ ਢੂਹੀ ਪਰ ਲੱਗੀ ਆ। ਮੇਰੇ ਘਰ ਵਾਲੇ ਦਾ ਉਹ ਲੱਤ ਪਰ ਸਾਰੀ ਉਹ ਹੋ ਗਿਆ। ਤਿੰਨ ਗੁੱਡੀਆਂ ਮੇਰੀਆਂ ਛੋਟੀ ਛੋਟੀਆਂ, ਇੱਕ ਪਤਾ ਨਹੀਂ ਕਿਸ ਪੱਲੇ ਰਹਿ ਗਈ ਇੱਥੇ ਲਾਛੜੂ ਦੇ ਚਲੇ ਤੇ ਹੀ।
ਘਟਨਾ ਤੋਂ ਤੁਰੰਤ ਬਾਅਦ ਬਚਾਅ ਦਸਤਾ ਮੌਕੇ ਤੇ ਪੁੱਜਿਆ ਤੇ ਜ਼ਖਮੀਆਂ ਨੂੰ ਨੇੜੇ ਦੇ ਸਰਕਾਰੀ ਹਸਪਤਾਲ ਦਾਖਲ ਕਰਾਇਆ ਗਿਆ। ਦੋ ਯਾਤਰੀਆਂ ਦੀ ਗੰਭੀਰ ਹਾਲਤ ਨੂੰ ਵੇਖਦਿਆਂ ਉਹਨਾਂ ਨੂੰ ਪਟਿਆਲਾ ਹਸਪਤਾਲ ਰੈਫਰ ਕੀਤਾ ਗਿਆ।
ਹਾਂਜੀ, ਇਹ ਬੱਸ ਜਿਹੜੀ ਆ ਲਾਛੜੂ ਤੋਂ ਜਾ ਰਹੀ ਸੀ, ਘਨੌਰ ਤੋਂ ਅੰਮ੍ਰਿਤਸਰ ਲਈ। ਇਹ ਯਾਤਰੀ ਸੀਗੇ, ਕਰੀਬ 60 ਦੇ ਕਰੀਬ ਯਾਤਰੀ ਸੀ ਇਹਦੇ ਵਿੱਚ। ਤੇ ਇਹ ਜਿਹੜੀ ਆ ਮੈਕਡੀ ਹਵੇਲੀ ਆ ਰਾਜਪੁਰਾ ਰੋਡ 'ਚ, ਜੀਟੀ ਰੋਡ ਤੇ, ਇੱਥੇ ਇਹ ਉੱਪਰੋਂ ਡਿੱਗੀ ਆ। ਤੇ ਯਾਤਰੀ ਦੱਸ ਰਹੇ ਨੇ ਵੀ ਇਹ ਡਰਾਈਵਰ ਨੂੰ ਜਾਂ ਤਾਂ ਨੀਂਦ ਆ ਗਈ ਆ ਤੇ ਇਹ ਤੋਂ ਆਊਟ ਆਫ ਕੰਟਰੋਲ ਹੋ ਕੇ ਉੱਪਰੋਂ ਇਹ ਹੇਠਾਂ ਡਿੱਗੀ ਆ ਬੱਸ। ਤੇ ਯਾਤਰੀ ਠੀਕ ਨੇ, ਜਿਹੜੇ ਜ਼ਖਮੀ ਸੀਗੇ ਉਹ ਸਾਰੇ ਅਸੀਂ ਭੇਜਤੇ।